ਰੇਤ ਦੇ ਟਿੱਲਿਆਂ ਵਾਂਗ ਢਹਿ ਰਹੀਆਂ ਇੱਕ ਤੋਂ ਬਾਅਦ ਇੱਕ ਇਮਾਰਤਾਂ ਤੇ ਇਹਨਾਂ ਇਮਾਰਤਾਂ ਹੇਠ ਦਬ ਕੇ ਹੋ ਰਹੀਆਂ ਨਿਰਦੋਸ਼ ਵਿਅਕਤੀਆਂ ਦੀਆਂ ਮੌਤਾਂ। ਜਿਸ ਤਰ੍ਹਾਂ ਇਹ ਉਸਾਰੀਆਂ ਇਹਨਾਂ ਦੇ ਰਹਿਣ ਲਈ ਨਹੀਂ, ਸਗੋਂ ਇਹਨਾਂ ਦੇ ਮਕਬਰੇ ਬਣਾਉਣ ਲਈ ਹੋਣ। 17 ਜੁਲਾਈ ਦੀ ਰਾਤ ਗ੍ਰੇਟਰ ਨੋਇਡਾ ਦੇ ਸ਼ਾਹਬੇਰੀ ਦਾ ਉਹ ਮੰਜ਼ਰ ਹਾਲੇ ਲੋਕ ਭੁਲਾ ਵੀ ਨਹੀਂ ਸਕੇ ਸਨ ਕਿ ਹੁਣ ਚੇਨਈ ਦੇ ਕੰਦਨ ਚਾਵੜੀ ਵਿੱਚ ਇੱਕ 4 ਮੰਜ਼ਿਲਾ ਨਿਰਮਾਣ ਅਧੀਨ ਇਮਾਰਤ ਢਹਿਣ ਦੀ ਖਬਰ ਆ ਗਈ। ਇਹ ਇਮਾਰਤ ਢਹਿਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦੋਂ ਕਿ 29 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਪ੍ਰਸ਼ਾਸਨ ਵੱਲੋਂ ਬਚਾਅ ਤੇ ਰਾਹਤ ਦਾ ਕੰਮ ਪੂਰਾ ਕਰ ਦਿੱਤਾ ਗਿਆ ਹੈ। ਇੱਕ ਪਾਸੇ ਜਿੱਥੇ ਐਨਡੀਆਰਐਫ ਤੇ ਪੁਲਿਸ ਦੇ ਨਾਲ-ਨਾਲ ਮਕਾਮੀ ਲੋਕਾਂ ਦੀ ਵੀ ਮਦਦ ਲਈ ਗਈ, ਉੱਥੇ ਹੀ ਜ਼ਖਮੀਆਂ ਨੂੰ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਾਇਆ ਗਿਆ। ਡਿਜ਼ਾਸਟਰ ਮੈਨੇਜਮੈਂਟ ਕਮਿਸ਼ਨਰ ਰਜਿੰਦਰ ਰਾਤਨੂ ਨੇ ਦੱਸਿਆ ਕਿ ਇਹ 4 ਮੰਜ਼ਿਲਾ ਇਮਾਰਤ ਦੇ ਢਹਿਣ ਨਾਲ ਆਸ-ਪਾਸ ਦੀਆਂ ਇਮਾਰਤਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਉੱਥੇ ਹੀ ਰਾਹਤ ਤੇ ਬਚਾਅ ਕੰਮ ਲਈ ਐਨਡੀਆਰਐਫ ਦੇ 30 ਜਵਾਨ, ਐਨਡੀਆਰਐਫ ਦੀ 2 ਯੂਨਿਟ ਤੇ 8 ਐਂਬੂਲੈਂਸ ਨੂੰ ਤਾਇਨਾਤ ਕੀਤਾ ਗਿਆ ਸੀ। ਚੇਨਈ ਜ਼ਿਲ੍ਹਾ ਕਲੈਕਟਰ ਸਮੇਤ 10 ਅਧਿਕਾਰੀ ਵੀ ਘਟਨਾ ਸਥਲ ਤੇ ਪੁੱਜੇ। ਨਾਲ ਹੀ ਦੱਸ ਦਈਏ ਕਿ ਮੁੱਖ ਮੰਤਰੀ ਦਫ਼ਤਰ ਵੱਲੋਂ ਰਾਜ ਆਪਦਾ ਪ੍ਰਬੰਧਨ ਟੀਮ ਨੂੰ ਹਾਲਾਤ ਦੀ ਨਿਗਰਾਨੀ ਕਰਨ ਨੂੰ ਕਿਹਾ ਗਿਆ ਹੈ। ਹਾਲਾਂਕਿ ਹਲੇ ਤੱਕ ਨਿਰਮਾਣ ਦੇ ਢਹਿਣ ਦੇ ਕਾਰਨ ਨਹੀਂ ਪਤਾ ਚੱਲ ਸਕੇ ਹਨ। ਇਹ ਨਿਰਦੋਸ਼ ਜ਼ਿੰਦਗੀਆਂ ਤਾਂ ਅੱਜ ਉਸ ਹਾਲਤ ਵਿੱਚ ਵੀ ਨਹੀਂ ਹਨ ਕਿ ਆਪਣੀ ਇਸ ਹਾਲਤ ਦਾ ਕਿਸੇ ਤੋਂ ਹਿਸਾਬ ਮੰਗ ਸਕਣ। ਇਹ ਸਿਲਸਿਲਾ ਪਤਾ ਨਹੀਂ ਕਦੋਂ ਤੱਕ ਇਸੇ ਤਰ੍ਹਾਂ ਚੱਲੇਗਾ। ਪ੍ਰਸ਼ਾਸਨ ਵੀ ਮਾਮਲੇ ਵਿੱਚ ਜਾਂਚ ਦੇ ਆਦੇਸ਼ ਹੀ ਦੇ ਸਕੇਗਾ ਤੇ ਹੋ ਸਕਦਾ ਹੈ ਫਿਰ ਕੁਝ ਗ੍ਰਿਫਤਾਰੀਆਂ ਵੀ ਹੋ ਜਾਣ। ਪਰ ਸਵਾਲ ਇਹ ਉੱਠਦਾ ਹੈ ਕਿ ਕੁਝ ਵਿਅਕਤੀਆਂ ਦੇ ਲਾਲਚ ਤੇ ਭ੍ਰਿਸ਼ਟਾਚਾਰ ਦੀ ਭੇਂਟ ਚੜ੍ਹੀ ਇਸ ਜ਼ਿੰਦਗੀ ਦਾ ਹਿਸਾਬ ਕੌਣ ਦੇਗਾ? Bureau report, Spokesman TV.